ਦੇਖ ਰਹੇ ਹਾਂ ਤੇ ਸਭ ਤੋਂ ਪਹਿਲਾਂ ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ ਜੀ, ਤੁਹਾਡਾ ਸਾਰਿਆਂ ਦਾ ਧੰਨਵਾਦ। ਥੋੜ੍ਹਾ ਜਿਹਾ ਅਸੀਂ ਸਮਾਂ ਪਿੱਛੇ ਲੇਟ ਹੋ ਗਏ। ਇੱਕ ਤਾਂ ਲੇਟ ਵੈਸੇ ਵੀ ਚਲੋ ਥੋੜ੍ਹਾ ਥੋੜ੍ਹਾ ਹੋ ਜਾਂਦੇ ਆ, ਪਰ ਬਾਕੀ ਤੁਹਾਡੀਆਂ ਸੜਕਾਂ ਵੀ ਸੁੱਖਣਾ ਇੱਦਾਂ ਦੀਆਂ ਵੀ ਉਹ ਹੋਰ ਲੇਟ ਕਰਾ ਦਿੰਦੀਆਂ, ਸੋ ਉਹਦੇ ਲਈ ਮੈਂ ਮਾਫੀ ਚਾਹੁੰਦਾ ਤੇ ਬਾਕੀ ਤੁਹਾਡਾ ਧੰਨਵਾਦ ਵੀ। ਦੇਖੋ, ਮੈਂ ਸਮਝਦਾ ਵੀ ਇਹੋ ਜਿਹੇ ਟਾਈਮ ਇੰਨੀ ਗਰਮੀ ਦੇ ਵਿੱਚ ਐਡਾ ਵੱਡਾ ਇਕੱਠ ਜਦੋਂ ਹੋਵੇ ਤੇ ਜਿਸ ਢੰਗ ਨਾਲ ਤੁਸੀਂ ਮਿਲੇ ਹੋ, ਸਿਰ ਤੇ ਹੱਥ ਰੱਖਿਆ, ਇਹ 'ਚ ਅਪਣੱਤ ਸੀ। ਜਿੱਥੇ ਐਸੀ ਅਪਣੱਤ ਹੋਵੇ ਉੱਥੇ ਕੋਈ ਬਹੁਤਾ ਕਹਿਣ ਦੀ ਲੋੜ ਨਹੀਂ ਪੈ ਜਾਂਦੀ। ਠੀਕ ਕਿਹਾ ਪੰਮੀ ਜੀ ਨੇ ਵੀ, ਹਨੀ ਜੀ ਨੇ ਵੀ, ਕੋਹਲੀ ਸਾਹਿਬ ਨੇ ਵੀ, ਵੀ ਜਦੋਂ ਦੋ ਹਜ਼ਾਰ ਚੌਦਾਂ 'ਚ ਅਸੀਂ ਚੋਣ ਲੜਨ ਆਏ ਸੀ, ਉਦੋਂ ਵੀ ਇੱਥੇ ਆਪਾਂ ਇੱਦਾਂ ਹੀ ਰੂਬਰੂ ਹੋਏ ਸੀਗੇ। ਉਦੋਂ ਰਿਸ਼ਤੇ ਆਪਣੇ ਰਾਜਨੀਤਿਕ ਸੀ, ਜਿਵੇਂ ਆਮ ਲੀਡਰ ਦੇ ਇੱਕ ਵੋਟਰ ਨਾਲ ਹੁੰਦੇ ਨੇ, ਪਰ ਇੱਕ ਦਹਾਕੇ ਪੁਰਾਣੇ ਹੋ ਗਏ ਅੱਜ, ਇੱਕ ਦਹਾਕੇ ਹੋ ਗਏ ਸਾਡੇ ਪਰਿਵਾਰ ਨੂੰ ਤੁਹਾਡੇ ਵਿੱਚ ਵਿਚਰਦੇ ਹਾਂ, ਤੁਹਾਡੇ ਨਾਲ ਮੇਲ ਮਿਲਾਪ ਕਰਦੇ ਹਾਂ, ਤੇ ਮੈਂ ਕਹਿ ਸਕਦਾ ਵੀ ਅੱਜ ਮੈਂ ਕਿਸੇ ਰਾਜਨੀਤਿਕ ਰਿਸ਼ਤੇ ਨਾਲ ਨਹੀਂ ਤੁਹਾਡੇ ਵਿੱਚ ਖੜ੍ਹਾ, ਅੱਜ ਮੈਂ ਇੱਕ ਪਰਿਵਾਰਕ ਰਿਸ਼ਤੇ ਦੇ ਰੂਪ ਵਿੱਚ ਤੁਹਾਡੇ ਵਿੱਚ ਖੜ੍ਹਾ। ਜਦੋਂ ਐਮ ਐਲ ਏ ਦੀਆਂ ਚੋਣਾਂ ਹੁੰਦੀਆਂ, ਉਦੋਂ ਮੈਂ ਜਿੰਨੀ ਕੁ ਸਿਆਸਤ ਸਮਝਣ ਲੱਗ ਗਿਆ, ਬੜੀਆਂ ਰਿਸ਼ਤੇਦਾਰੀਆਂ ਇੱਕ ਦੂਜੇ ਨਾਲ ਹੁੰਦੀਆਂ, ਤੁਸੀਂ ਵੀ ਫਸ ਜਾਂਦੇ ਹੋ, ਚਲੋ ਰਿਸ਼ਤੇਦਾਰੀਆਂ ਦੇ ਹਿਸਾਬ ਨਾਲ ਤਕਰੀਬਨ ਤਕਰੀਬਨ ਵੋਟ ਉਸ ਹਿਸਾਬ ਨਾਲ ਚੱਲੀਆਂ। ਪਰ ਮੈਂ ਸਮਝਦਾ ਵੀ ਲੋਕ ਸਭਾ ਦੀ ਜਦੋਂ ਚੋਣ ਨੂੰ ਤੁਸੀਂ ਦੇਖੋਗੇ, ਮੈਨੂੰ ਆਪਣੇ ਆਪ ਤੇ ਮਾਣ ਜਿਹਾ ਹੁੰਦਾ, ਹੋ ਸਕਦਾ ਮੈਂ ਗਲਤ ਹੋਵਾਂ, ਵੀ ਸਾਡੇ ਤੋਂ ਨੇੜੇ ਨਹੀਂ ਤੁਹਾਨੂੰ ਹੋਰ ਕੋਈ ਹੋ ਸਕਦਾ। ਕਿਉਂ ਭੇਜਿਆ ਸੰਗਰੂਰ ਤੋਂ ਨਹੀਂ ਲੜਾਇਆ ਹੈਗਾ, ਫਿਰ ਤਾਂ ਉਹਨਾਂ ਦੀ ਪਾਰਟੀ ਨੂੰ ਸੰਗਰੂਰ ਲੜਾਉਣਾ ਚਾਹੀਦਾ ਨੇ। ਸੋ ਇਸ ਲਈ ਅੱਜ ਜਿਹੜਾ ਮੁਕਾਬਲਾ ਸਿੱਧਾ, ਮੈਂ ਜਿਹੜੀ ਤੁਹਾਨੂੰ ਅਖੀਰ 'ਚ ਬੇਨਤੀ ਕਰਦਾ ਵੀ ਇੱਕ ਜੂਨ ਨੂੰ ਹੋਣੀ ਆ ਗਰਮੀ ਬਹੁਤ, ਮੇਰਾ ਨਹੀਂ ਖਿਆਲ ਜਿੰਨੇ ਤੁਸੀਂ ਬੈਠੇ ਹੋ ਸਾਰੇ ਇਸ ਗੱਲ 'ਚ ਤੁਹਾਡੀ ਰਾਏ ਕਿਸੇ ਦੀ ਵੱਖਰੀ ਹੋਊਗੀ ਕਿ ਸਰਕਾਰ ਦੀ ਕਾਰਗੁਜ਼ਾਰੀ ਬਹੁਤ ਚੰਗੀ ਨਹੀਂ ਹੈਗੀ, ਇਹਨੂੰ ਥੋੜ੍ਹਾ ਜਿਹਾ ਜਗਾਉਣ ਦੀ ਜ਼ਰੂਰਤ ਆ ਤੇ ਆਪਾਂ ਨੂੰ ਇਕੱਠੇ ਮਿਲ ਕੇ ਜਗਾਉਣਾ ਚਾਹੀਦਾ। ਮੈਂ ਤਾਂ ਕਹਿੰਦਾ ਜੇ ਕੋਈ ਆਮ ਆਦਮੀ ਪਾਰਟੀ ਦਾ ਹਮਦਰਦ ਵੀ ਬੈਠਾ ਨਾ, ਉਹਦਾ ਜ਼ਿਆਦਾ ਭਲਾ ਹੋਊਗਾ, ਕਿਉਂਕਿ ਉਹ ਸਰਕਾਰ ਉਹਦੀ ਪੁੱਛਗਿੱਛ ਜ਼ਿਆਦਾ ਕਰੂਗੀ। ਜੇ ਹਾਰੀ ਸਰਕਾਰਾਂ ਹਾਰੀਆਂ ਹਰਾਈਆਂ ਹੋਈਆਂ ਸਰਕਾਰਾਂ ਜ਼ਿਆਦਾ ਕੰਮ ਕਰਨਗੀਆਂ ਤੁਹਾਡਾ। ਪਰ ਮੇਰੀ ਬੇਨਤੀ ਇਹ ਆ ਵੀ ਵੋਟ ਨਾ ਵੰਡਿਓ, ਵੋਟ ਖਰਾਬ ਨਾ ਕਰਿਓ। ਦੇਖੋ, ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਵੀ ਇੱਥੇ ਆਊਗੀ, ਬੀਜੇਪੀ ਨੂੰ ਪਾਈ ਹੋਈ ਵੋਟ ਆਹ ਆਪਣਾ ਬਛੂਏ ਵਾਲਾ ਟੋਲ ਪਲਾਜ਼ਾ ਨਹੀਂ ਟੱਪਣੀ ਹੈਗੀ। ਇੱਕ ਲੱਖ ਦਸ ਹਜ਼ਾਰ ਪੈ ਜੂਗੀ, ਇੱਕ ਲੱਖ ਪੈ ਜੂਗੀ, ਇੱਕ ਲੱਖ ਪੰਜ ਹਜ਼ਾਰ ਪੈ ਜੂਗੀ। ਕਹਿਣ ਤੋਂ ਭਾਵ ਵੀ ਵੋਟ ਸਾਡੀ ਗਿਣਤੀ 'ਚ ਨਹੀਂ ਆਉਣੀ, ਉਹ ਵੋਟ ਇਹ ਸਰਕਾਰ ਨੂੰ ਨਹੀਂ ਹਰਾ ਸਕਦੀ। ਬੀਐਸਪੀ ਨੂੰ ਪਾਈ ਹੋਈ ਵੋਟ ਜਾਂ ਹੋਰ ਪਾਰਟੀਆਂ ਖੜੀਆਂ ਉਹਨਾਂ ਨੂੰ ਪਾਈ ਹੋਈ ਵੋਟ, ਕਿਸੇ ਆਜ਼ਾਦ ਨੂੰ ਪਾਈ ਹੋਈ ਵੋਟ, ਉਹ ਸਾਰੀ ਸਾਡੀ ਵੇਸਟ ਜਾਣੀ ਆ। ਤੇ ਤੁਹਾਡੀ ਵੋਟ ਦੀ ਕੀਮਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇਹਨੇ ਰਾਜ ਚੁਣਨਾ, ਇਹਨੂੰ ਵੇਸਟ ਨਾ ਕਰੀਏ।
ਹਕੀਕਤ ਹੈ ਮੋਦੀ ਸਾਹਿਬ ਦੀ ਜਾਂ ਜਿਹੜੀ ਉੱਪਰ ਦੀ ਵੋਟ, ਹੇਠ ਦੀ ਵੋਟ ਹੈ, ਇਹਨੂੰ ਸਰਕਾਰ ਨੂੰ ਜਗਾਉਂਗੀ ਵੀ ਜੇ ਮੰਨ ਲਓ ਆਹ ਕੱਟ ਲੱਗਦੇ ਬਿਜਲੀ ਦੇ, ਸਾਡਾ ਕਿਆ ਹੋਊਗਾ? ਆਹ ਜਿਹੜੀ ਗਰੀਨਰੀ ਆ ਰਹੀ ਹੈਗੀ, ਭਈਆਂ ਨੇ ਆ ਕੇ ਸਾਡੇ ਇੱਥੇ ਖੇਤ ਲੈ ਲਏ, ਸਬਜ਼ੀ ਹੋ ਰਹੀ ਹੈ, ਸਾਡਾ ਪਪੂਲਰ ਹੋ ਰਿਹਾ ਹੈਗਾ, ਇਹ ਪਾਣੀ ਨਾਲ ਹੈਗਾ। ਸੋ ਪਾਣੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈਗਾ, ਬਿਜਲੀ ਨੂੰ, ਇਹਨੂੰ ਬੋਰਡ ਨੂੰ ਬਚਾਉਣਾ ਵੀ ਬਹੁਤ ਜ਼ਰੂਰੀ ਹੈ। ਇਹ ਸਰਕਾਰਾਂ ਦਾ ਕੰਮ ਹੈ, ਸਰਕਾਰਾਂ ਹੀ ਬਚਾ ਸਕਦੀਆਂ ਹੈਗੀਆਂ ਜੇ ਵਧੀਆ ਸਰਕਾਰ ਦੀ ਸੋਚ ਹੋਵੇ। ਸੋ ਇਹਦੇ ਵਿੱਚ ਆ ਕੇ ਇਸ ਵੋਟ ਨੇ ਇਹਨੂੰ ਜਗਾਉਣਾ ਹੈ, ਤੋੜਨਾ ਨਹੀਂ ਹੈ। ਸਰਕਾਰ ਟੁੱਟਦੀ ਨਹੀਂ ਹੈ, ਤੋੜਨਾ ਵੀ ਨਹੀਂ ਹੈ। ਇਹਨਾਂ ਦਾ ਢਾਈ ਸਾਲ ਪਏ ਹੈਗੇ, ਦੇਖੋ ਇਹਨਾਂ ਦੇ ਕਰਨ। ਪਰ ਇੱਕ ਗੱਲ ਹਕੀਕਤ ਹੈ ਜੋ ਐਮਐਲਏ ਸਾਹਿਬ ਨੇ ਕਹੀ ਹੈ, ਪਰ ਜ਼ਰੂਰ ਕੰਮ ਜ਼ਰੂਰ ਕਰਨ ਲੱਗ ਪੂਗੇ। ਆਹ ਵੋਟ ਜਿਹੜੀ ਹੈ ਮੋਦੀ ਨਾਲ ਵੀ ਜਾਣੀ ਹੈ। ਅੱਜ ਉੱਪਰ ਮੋਦੀ ਦੀ ਵੀ ਲੋੜ ਹੈ ਸਭ ਨੂੰ। ਮੋਦੀ ਇੱਕ ਇੰਟਰਨੈਸ਼ਨਲ ਲੈਵਲ ਤੇ ਨੇਤਾ ਬਣਿਆ, ਕੋਈ ਇਹ ਨਹੀਂ ਹੈਗਾ ਛੋਟਾ ਮੋਟਾ।
ਅਸੀਂ ਆਪ ਜੀ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਇਲੈਕਸ਼ਨ ਜਿੱਤਣ ਤੋਂ ਬਾਅਦ ਕਿਸ ਪਾਰਟੀ ਨੂੰ ਸਮਰਥਨ ਕਰੋਗੇ, ਕਿਉਂਕਿ ਤੁਹਾਡਾ ਇਸ ਵੇਲੇ ਬੀਜੇਪੀ ਨਾਲ ਤੁਹਾਡਾ ਕੋਈ ਗੱਠਜੋੜ ਹੈ ਨਹੀਂ, ਔਰ ਜਦੋਂ ਤੁਸੀਂ ਜਿੱਤ ਕੇ ਜਾਓਗੇ ਤਾਂ ਤੁਸੀਂ ਕਿਹੜੀ ਪਾਰਟੀ ਨਾਲ ਜਾ ਕੇ ਉੱਥੇ ਸਮਰਥਨ ਦਿਓਗੇ, ਕਿਸ ਪਾਰਟੀ ਨੂੰ?
ਦੇਖੋ, ਇੱਕ ਜਿਹੜੀ ਭਾਵਨਾ ਲੋਕਾਂ 'ਚ ਬਣੀ ਹੋਈ ਹੈ ਨਾ ਵੀ ਜਿਹੜੀ ਪਾਰਟੀ ਦੀ ਵੀ ਸਰਕਾਰ ਬਣੇ ਬੰਦਾ ਉਸੇ ਪਾਰਟੀ ਦਾ ਜਿੱਤਣਾ ਚਾਹੀਦਾ ਤਾਂ ਵਿਕਾਸ ਹੁੰਦਾ, ਪਰ ਨਹੀਂ, ਜੇ ਭਾਵਨਾ ਸਹੀ ਆ ਫਿਰ ਤਾਂ ਸਾਰੇ ਐਮਐਲਏ ਇੱਕੋ ਪਾਰਟੀ ਦੇ ਜਿੱਤਣ, ਫਿਰ ਤਾਂ ਸਾਰੇ ਐਮਪੀ ਇੱਕੋ ਪਾਰਟੀ ਦੇ ਜਿੱਤਣ। ਅੱਜ ਮੈਂ ਸਮਝਦਾ ਦੇਸ਼ ਅੰਦਰ ਵੀ ਤੇ ਆਪਣੇ ਸੂਬੇ ਅੰਦਰ ਵੀ ਜੇ ਜ਼ਰੂਰਤ ਸਾਨੂੰ ਅਸਲ ਮਾਇਨਿਆਂ ਵਿੱਚ ਵਿਰੋਧੀ ਧਿਰ ਦੀ ਅਣਹੋਂਦ ਆ, ਚੰਗੀ ਵਿਰੋਧੀ ਧਿਰ ਮਾੜੀ ਤੋਂ ਮਾੜੀ ਸਰਕਾਰ ਨੂੰ ਵੀ ਕੰਮ ਕਰਨ ਲਾ ਸਕਦੀ ਆ। ਸੋ ਸ਼੍ਰੋਮਣੀ ਅਕਾਲੀ ਦਲ ਮੈਂ ਸਮਝਦਾ ਪਹਿਲੀ ਗੱਲ ਤਾਂ ਹਾਲਾਤ ਇਦਾਂ ਦੇ ਬਣਦੇ ਜਾ ਰਹੇ ਆ ਵੀ ਉੱਥੇ ਪੰਜਾਬ ਦੀ ਅਹਿਮੀਅਤ ਇਸ ਵਾਰੀ ਬਹੁਤ ਅਹਿਮ ਹੋ ਸਕਦੀ ਆ, ਕਿਉਂਕਿ ਦੇਸ਼ ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਆ ਮੈਨੂੰ ਲੱਗਦਾ ਵੀ ਹੰਗ ਅਸੈਂਬਲੀ ਆ ਸਕਦੀ ਆ। ਸੇ ਹੋ ਸਕਦਾ ਖੇਤਰੀ ਪਾਰਟੀਆਂ ਲੀਡ ਕਰਨ। ਸਾਡੀ ਕੋਸ਼ਿਸ਼ ਇਹੀ ਹੋਊਗੀ ਖੇਤਰੀ ਪਾਰਟੀਆਂ ਦੀ ਲਾਮਬੰਦੀ ਕਰਕੇ, ਖੇਤਰੀ ਪਾਰਟੀਆਂ ਦੇ ਇੱਕ ਮੁਹਾਜ਼ ਬਣਾ ਕੇ, ਇੱਕ ਵੱਖਰਾ ਮੰਚ ਬਣਾ ਕੇ ਖੇਤਰੀ ਪਾਰਟੀਆਂ ਨੂੰ ਉਭਾਰਿਆ ਜਾਵੇ ਤਾਂ ਕਿ ਅਲੱਗ-ਅਲੱਗ ਸੈਕਸ਼ਨ ਦੀ, ਅਲੱਗ-ਅਲੱਗ ਦੇਸ਼ ਦੇ ਹਿੱਸਿਆਂ ਦੀ ਗੱਲ ਆ ਜਿਹੜੀ ਉਹ ਜਮਹੂਰੀਅਤ ਦੇ ਨਾਲ ਅੱਗੇ ਵੱਧ ਸਕੇ।
ਜੇ ਇੰਡੀਆ ਗੱਠਜੋੜ ਨੂੰ ਬਹੁਮਤ ਮਿਲ ਗਿਆ ਤਾਂ ਤੁਸੀਂ ਉਹਨਾਂ ਨਾਲ ਸ- ਅਹ ਸਹਿਮਤ ਹੋਵੋਗੇ?
ਜਿਸ ਮੈਂ ਸਮਝਦਾ ਵੀ ਕਾਂਗਰਸ ਨੇ ਦੇਸ਼ ਨੂੰ ਲੁੱਟਿਆ ਕੁੱਟਿਆ, ਜੇ ਅਸੀਂ ਉਹਨਾਂ ਦੇ ਨਾਲ ਸਹਿਮਤ ਹੋ ਗਏ ਤੇ ਫਿਰ ਤਾਂ ਅਸੀਂ ਉਸ ਲੁੱਟ ਦੇ ਹਿੱਸੇਦਾਰ ਬਣ ਜਾਵਾਂਗੇ। ਸਾਡੇ ਤੇ ਇਲਜ਼ਾਮ ਲਾਉਂਦੀ ਰਹੀ ਆਮ ਆਦਮੀ ਪਾਰਟੀ ਵੀ ਕਾਂਗਰਸ ਤੇ ਅਕਾਲੀ ਦਲ ਤਾਂ ਰਲੇ ਹੋਏ ਨੇ, ਅੱਜ ਆਪ ਉਹ ਗੱਠਜੋੜ ਕਰੀ ਬੈਠੇ ਨੇ, ਇੱਥੇ ਗਾਲਾਂ ਕੱਢਦੇ ਨੇ। ਆਹ ਤਿਵਾੜੀ ਸਾਹਿਬ ਦੇ ਤੁਸੀਂ ਭਗਵੰਤ ਮਾਨ ਦਾ ਸੁਣੋ, ਭਗਵੰਤ ਮਾਨ ਇੱਥੇ ਰੋਪੜ ਜਾ ਕੇ ਕਹਿੰਦੇ ਨੇ, ਕਹਿੰਦੇ ਜੀ ਜਿਹੜੇ ਮਨੀਸ਼ ਤਿਵਾੜੀ ਐਮਪੀ ਸੀ ਅਨੰਦਪੁਰ ਸਾਹਿਬ ਤੋਂ ਵੀ ਕਦੇ ਆਏ ਨਹੀਂ ਹੈਗੇ ਜੀ, ਇਹੋ ਜਿਹੇ ਐਮਪੀ ਨੂੰ ਕਦੇ ਵੋਟਾਂ ਨਾ ਪਾਇਓ। ਤੇ ਉੱਥੇ ਚੰਡੀਗੜ੍ਹ ਜਾ ਕੇ ਕਹੀ ਜਾਂਦੇ ਆ ਵੀ ਇਹੋ ਜਿਹਾ ਐਮਪੀ ਕਦੇ ਕੋਈ ਨਹੀਂ ਹੈਗਾ। ਉਹਨਾਂ ਦਾ ਕੀ ਭਰੋਸਾ ਕਰੀਏ? ਸੋ ਇਹੋ ਜਿਹੇ ਲੋਕਾਂ ਨਾਲ ਸਾਡਾ ਗੱਠਜੋੜ ਨਹੀਂ ਕਦੇ ਹੋ ਸਕਦਾ ਹੈਗਾ। ਸਾਡੀ ਕੋਸ਼ਿਸ਼ ਹੋਊਗੀ ਵੀ ਖੇਤਰੀ ਪਾਰਟੀਆਂ ਨੂੰ ਲਾਮਬੰਦ ਕਰਕੇ ਇੱਕ ਵੱਖਰਾ ਮੁਹਾਜ਼ ਆ ਜਿਹੜੇ ਦੇਸ਼ ਵਿੱਚ ਇਹਨਾਂ ਨਤੀਜਿਆਂ ਤੋਂ ਬਾਅਦ ਤਿਆਰ। ਮੈਂ ਕਿੰਨੇ ਕੁ ਦਿਨ ਰਹਿ ਗਏ, ਚਾਰ ਤਰੀਕ ਨੂੰ ਨਤੀਜੇ ਆ ਜਾਣੇ ਆ, ਇਹ ਗੱਲਾਂ ਸਾਰੀਆਂ ਉਸ ਤੋਂ ਬਾਅਦ ਹੋਣ।
ਦਸ ਦਿਨ ਰਹਿ ਗਏ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।